ਸਵਾਗਤ ਹੈ ਦੋਸਤੋ। ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਅ, ਬਿਗਲ ਹੈ ਉਹ ਵੱਜ ਚੁੱਕਾ, ਘੋਸ਼ਣਾ ਹੋ ਚੁੱਕੀ ਹੈ। ਇਹਦੇ ਰਿਲੇਟਡ ਕੁਝ ਕੁ ਹਦਾਇਤਾਂ ਜਿਹੜੀਆਂ ਮਾਡਲ ਕੋਡ ਆਫ ਕੰਡਕਟ ਦੇ ਤਹਿਤ ਅ, ਸਾਰੇ ਕੈਂਡੀਡੇਟਸ ਦੇ ਉੱਪਰ ਜਿਹੜੀਆਂ ਅਪਲਾਈ ਹੋਣੀਆਂ ਨੇ, ਉਹਨਾਂ ਦੇ ਵਿੱਚ ਇੱਕ ਇਹ ਹੈ ਕਿ ਜਿਹੜਾ ਵੀ ਇਲੈਕਸ਼ਨ ਲੜੇਗਾ ਬੰਦਾ, ਜੋ ਇਲੈਕਸ਼ਨ ਲੜ ਰਿਹਾ ਹੈ, ਕੰਟੈਸਟ ਕਰ ਰਿਹਾ, ਚਾਹੇ ਉਹ ਪੰਚਾਇਤ ਦੇ ਸਰਪੰਚ ਦੇ ਤੌਰ ਤੇ ਆ, ਪੰਚ ਦੇ ਤੌਰ ਤੇ ਆ ਜਾਂ ਕਿਸੇ ਵੀ ਹੋਰ ਅ, ਅਹੁਦੇ ਦੇ ਤੌਰ ਤੇ ਆ, ਤਾਂ ਉਹ ਕਿਸੇ ਵੀ ਕਾਸਟ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਨਹੀਂ ਕ੍ਰੀਏਟ ਕਰੇਗਾ ਜਾਂ ਭਾਸ਼ਣ ਨਹੀਂ ਦੇਵੇਗਾ ਜਿਹਦੇ ਨਾਲ ਕਿ ਕਿਸੇ ਕਾਸਟ ਦੇ ਉੱਪਰ ਹਮਲਾ ਕੀਤਾ ਜਾਂਦਾ ਹੋਵੇ ਜਾਂ ਫਿਰ ਕਿਸੇ ਗਰੁੱਪਸ ਦੇ ਵਿੱਚ ਜਿਹੜੀ ਆ ਉਹ ਟੈਨਸ਼ਨ ਕ੍ਰੀਏਟ ਕੀਤੀ ਜਾਂਦੀ ਹੋਵੇ। ਸੋ ਕਾਸਟ ਨੂੰ ਲੈ ਕੇ ਕੋਈ ਬਿਆਨਬਾਜ਼ੀ ਨਹੀਂ ਕੀਤੀ ਜਾ ਸਕਦੀ ਕਿਸੇ ਵੀ ਤਰ੍ਹਾਂ ਦੀ। ਜੇ ਕੋਈ ਇਸ ਤਰ੍ਹਾਂ ਕਰਦਾ ਤਾਂ ਫਿਰ ਉਹਦੀ ਸੰਬੰਧਿਤ ਚੋਣ ਅਧਿਕਾਰੀ ਕੋਲ ਜਿਹੜੀ ਆ, ਰਿਟਰਨਿੰਗ ਅਫਸਰ ਆ, ਰਿਟਰਨਰ ਅਫਸਰ ਹੁੰਦਾ, ਉਹਦੇ ਕੋਲ ਜਿਹੜੀ ਆ ਉਹਦੀ ਸ਼ਿਕਾਇਤ ਕੀਤੀ ਜਾ ਸਕਦੀ।